ਰਾਣਾ ਹੈਬੋਵਾਲ ਦੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ ਉਹਦੇ ਤਹਿਤ ਇੱਕ ਵੱਡੀ ਰਿਕਵਰੀ ਹੋਈ ਆ ਤੇ ਜਿਸ ਦੇ ਚਲਦਿਆਂ ਵਰਜੀਤ ਸਿੰਘ ਰਾਣਾ ਪੁੱਤਰ ਮਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ ਵਾਸੀ ਹੈਬੋਵਾਲ ਨੇ ਦੋਵੇਂ ਜਾਣੇ ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ 100 ਗ੍ਰਾਮ ਜਿਹੜੀ ਰਿਕਵਰੀ ਹੋਈ ਹੈਗੀ ਤੇ 480 ਗ੍ਰਾਮ ਜਿਹੜੀ ਆਫੀਮ ਦੀ ਰਿਕਵਰੀ ਹੋਈ ਹੈਗੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖੋ-ਵੱਖਰੀਆਂ ਧਰਾਵਾਂ ਦੇ ਤਹਿਤ ਐਡੀਪੀਐਸ ਦੀਆਂ ਤੇ ਬਾਕੀ ਦੀ ਜਿਹੜੀ ਤਫਤੀਸ਼ ਜਿਹੜੀ ਇਸ ਵੇਲੇ جاری ਆ ਤੇ ਇਸੇ ਨਾਲ ਨਾਲ ਇਹਨਾਂ ਕੋ ਇੱਕ ਆਲਟੋ ਕਾਰ ਨੰਬਰ ਜਿਹੜੀ BB10BZ6757 ਤੇ 50 ਜ਼ਿਪਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਜਾਰੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਤੇ ਕਿੱਥੇ-ਕਿੱਥੇ ਸਪਲਾਈ ਕਰ ਰਹੇ ਸੀਗੇ ਉਸ ਦੀ ਜਿਹੜੀ ਤਫਤੀਸ਼ chaldi ਪਈ ਆ ਤੇ ਦੌਰਾਨੇ ਤਫਤੀਸ਼ ਜਿਹੜੇ ਹੈਗੇ ਆ ਕਿ ਵੱਡੇ ਫਲਾਸਿਫ ਹੁੰਦੀ ਆਸ ਤੇ ਉਮੀਦ ਹੈਗੀ ਆ ਇੱਕ ਜਿਹੜੀ ਜ਼ਰੂਰੀ ਗੱਲ ਹੈ ਇਹਦੇ ਵਿੱਚ ਉਹ ਇਹ ਹੈ ਕਿ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ ਇਹ ਆਪਣੇ ਆਪ ਨੂੰ ਕਿਸੇ ਸ਼ਰਸੇ ਨਾਲ ਦੀ ਜਥੇਬੰਦੀ ਦਾ ਆਪਣੇ ਆਪ ਨੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਇਸ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਕਿਉਰਿਟੀ ਥ੍ਰੈਟ ਦੱਸਦਿਆਂ ਇਹਨੇ ਸਕਿਉਰਿਟੀ ਵੀ ਲਈ ਸੀਗੀ ਸਰਕਾਰੀ ਸਕਿਉਰਿਟੀ ਵੀ ਇਹਦੇ ਕੋਲ ਮੁਲਾਜ਼ਮ ਰਹੇ ਨੇ ਕੁਝ ਸਮੇਂ ਵਾਸਤੇ ਜਿਹੜੇ ਕਿ ਬਾਅਦ ਤੋਂ ਵਿਡਰੋ ਕਰ ਲਏ ਗਏ ਸੀਗੀ ਤੇ ਇਹ ਅਫਸਰ ਜਿਹੜਾ ਹੈਗਾ ਆ ਇਹ ਭੜਕਾਉ ਪੋਸਟਰ ਵੀ ਬੰਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕਦਮਾ 95 ਨੰਬਰ ਮੁਕਦਮਾ 153 ए आईपीसी ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਦ ਦੇ ਨਾਲ ਇਹ ਇਹਨੇ ਭਿੜੜਾ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਉਹਨੂੰ ਮੋਫ ਕਰਕੇ ਤੇ ਸਮਾਜਿਕ ਇੱਕ ਅੰਗਰੇਸ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਨੇ ਕੀਤੀ ਸੀਗੀ ਸੋ ਜਿਹੜੇ ਅਜੋ ਜੇ ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਅਹ ਥੋੜੀ ਜੀ ਅਡਰੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਉਹਨਾਂ ਖਲਾਫ ਜਿਹੜੀ ਹੈਗੀ ਆ ਹੈਬੋਵਲ ਪੁਲਿਸ ਨੇ ਕਾਰਵਾਈ ਕਰਦਿਆਂ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਅ ਪ੍ਰਤੀ ਜਿਹੜਾ ਹੈਗਾ ਉਹਨੋਂ ਹੋਰ ਜਿਹੜਾ ਹੈਗਾ ਸਾਨੂੰ ਕਲਾਸੇ ਹੋਣ ਦੀ ਉਮੀਦ ਹੈ ਰਾਣਾ ਹੈਬੋਵਾਲ ਦੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ ਉਹਦੇ ਤਹਿਤ ਇੱਕ ਵੱਡੀ ਰਿਕਵਰੀ ਹੋਈ ਆ ਤੇ ਜਿਸ ਦੇ ਚਲਦਿਆਂ ਵਰਜੀਤ ਸਿੰਘ ਰਾਣਾ ਪੁੱਤਰ ਮਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ ਵਾਸੀ ਹੈਬੋਵਾਲ ਨੇ ਦੋਵੇਂ ਜਾਣੇ ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇਨ 100 ਗ੍ਰਾਮ ਜਿਹੜੀ ਰਿਕਵਰੀ ਹੋਈ ਹੈਗੀ ਤੇ 480 ਗ੍ਰਾਮ ਜਿਹੜੀ ਆਫੀਮ ਦੀ ਰਿਕਵਰੀ ਹੋਈ ਹੈਗੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖੋ-ਵੱਖਰੀਆਂ ਧਰਾਵਾਂ ਦੇ ਤਹਿਤ ਐਡੀਪੀਐਸ ਦੀਆਂ ਤੇ ਬਾਕੀ ਦੀ ਜਿਹੜੀ ਤਫ਼ਤੀਸ਼ ਜਿਹੜੀ ਇਸ ਵੇਲੇ جاری ਆ ਤੇ ਇਸੇ ਨਾਲ ਨਾਲ ਇਹਨਾਂ ਕੋ ਇੱਕ ਆਲਟੋ ਕਾਰ ਨੰਬਰ ਜਿਹੜੀ BB10BZ6757 ਤੇ 50 ਜਿਪਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਜਾਰੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਤੇ ਕਿੱਥੇ-ਕਿੱਥੇ ਇਹ ਸਪਲਾਈ ਕਰ ਰਹੇ ਸੀਗੀ ਉਸ ਦੀ ਜਿਹੜੀ ਤਫਤੀਸ਼ chaldi ਪਈ ਆ ਤੇ ਦਰਾਂਨੇ ਤਫਤੀਸ਼ ਜਿਹੜੇ ਹੈਗੇ ਆ ਕਿ ਵੱਡੇ ਫਲਾਸੇ ਹੋਣ ਦੀ ਆਸ ਤੇ ਉਮੀਦ ਹੈਗੀ ਆ ਇੱਕ ਜਿਹੜੀ ਜ਼ਰੂਰੀ ਗੱਲ ਹੈ ਇਹਦੇ ਵਿੱਚ ਉਹ ਇਹ ਹੈ ਕਿ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ ਇਹ ਆਪਣੇ ਆਪ ਨੂੰ ਕਿਸੇ ਸ਼ਖਸ ਇਹਨਾਂ ਦੀ ਜਥੇਬੰਦੀ ਦਾ ਆਪਣੇ ਆਪ ਨੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਇਸ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਕਿਉਰਿਟੀ ਥ੍ਰੈਟ ਦੱਸਦਿਆਂ ਇਹਨੇ ਸਕਿਉਰਿਟੀ ਵੀ ਲਈ ਸੀਗੀ ਸਰਕਾਰੀ ਸਕਿਉਰਿਟੀ ਵੀ ਇਹਦੇ ਕੋਲ ਮੁਲਾਜ਼ਮ ਰਹੇ ਨੇ ਕੁਝ ਸਮੇਂ ਵਾਸਤੇ ਜਿਹੜੇ ਕਿ ਬਾਅਦ ਤੋਂ ਵਿਡਰੋ ਕਰਲੇ ਗਏ ਸੀਗੀ ਤੇ ਇਹ ਅਫਸਰ ਜਿਹੜਾ ਹੈਗਾ ਆ ਇਹ ਢੜਕਾਉ ਪੋਸਟਰ ਵੀ ਬੰਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕਦਮਾ 95 ਨੰਬਰ ਮੁਕਦਮਾ 153 A IPC ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਦ ਦੇ ਨਾਲ ਇਹ ਇਹਨੇ ਢੜਾ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਮੋਲਫ ਕਰਕੇ ਤੇ ਸਮਾਜਿਕ ਇੱਕ ਅੰਗਰੇਸ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਨੇ ਕੀਤੀ ਸੀਗੀ ਸੋ ਜਿਹੜੇ ਇਹੋ ਜਿਹੇ ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਅਹ ਥੋੜੀ ਜੀ ਅਡਰੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਉਹਨਾਂ ਖਲਾਫ ਜਿਹੜੀ ਹੈਗੀ ਆ ਹੈਬੋਵਲ ਪੁਲਿਸ ਨੇ ਕਾਰਵਾਈ ਕਰਦਿਆਂ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਅਹ ਪ੍ਰਤੀ ਜਿਹੜਾ ਹੈਗਾ ਉਹਨੋਂ ਹੋਰ ਜਿਹੜਾ ਹੈਗਾ ਸਾਨੂੰ ਕਲਾਸੇ ਹੋਣ ਦੀ ਉਮੀਦ ਹੈ